ਕਈ ਵਾਰੀ ਸਾਡੇ ਮਾਤਾ-ਪਿਤਾ ਜਾਂ ਅਸੀਂ ਆਪ ਇਹ ਗੱਲ ਸੋਚ ਲੈਂਦੇ ਆ ਕਿ ਠੀਕ ਹੈ, ਹੁਣ ਸਾਡਾ ਇਸ ਘਰ ਦੇ ਵਿੱਚ ਰਿਸ਼ਤਾ ਹੋ ਗਿਆ ਜਾਂ ਸਾਡਾ ਹੁਣ ਜਿਹੜਾ ਇੱਕ ਦੂਜੇ ਦੇ ਨਾਲ ਵਿਆਹ ਹੋ ਗਿਆ, ਇਹ ਜਿੱਦਾਂ ਦਾ ਵੀ ਹੈ, ਜਿੱਦਾਂ ਦਾ ਵੀ ਇਹਦਾ ਸੁਭਾਅ ਹੈਗਾ, ਹੁਣ ਮੈਨੂੰ ਸਾਰੀ ਜ਼ਿੰਦਗੀ ਇਹਦੇ ਨਾਲ ਹੀ ਰਹਿਣਾ ਪੈਣਾ ਤੇ ਕੋਈ ਗੱਲ ਨਹੀਂ, ਦੜ ਵੱਟ ਜ਼ਮਾਨਾ ਕੱਟ, ਭਲੇ ਦਿਨ ਆਉਣਗੇ। ਇਸ ਜਿਹੜੀ ਕਹਾਵਤ ਨੂੰ ਮੁੱਖ ਰੱਖਦਿਆਂ ਅਸੀਂ ਜ਼ਿੰਦਗੀ ਜਿਹੜੀ ਹੈ ਉਹ ਬਤੀਣੀ ਸ਼ੁਰੂ ਕਰ ਦਿੰਦੇ ਹਾਂ, ਉਹ ਜ਼ਿੰਦਗੀ ਜਿਉਣੀ ਉਸ ਸ਼ਖਸ ਦੇ ਨਾਲ ਸ਼ੁਰੂ ਕਰ ਦਿੰਦੇ ਹਾਂ। ਪਰ ਉਹ ਸ਼ਖਸ ਜਿਹੜਾ ਹੁੰਦਾ ਕਿਸੇ ਵੇਲੇ ਇਹਦਾ ਨਜਾਇਜ਼ ਫਾਇਦਾ ਚੁੱਕਦਾ, ਉਹ ਇਹਨੂੰ ਫੋਰ ਗ੍ਰਾਂਟਡ ਲੈ ਲੈਂਦਾ ਬਈ ਠੀਕ ਆ, ਹੁਣ ਇਹਨਾਂ ਨੇ ਕਿੱਥੇ ਚਲੇ ਜਾਣਾ, ਮੈਨੂੰ ਕਿਵੇਂ ਛੱਡ ਦੇਣਗੇ। ਇਹ ਦੋਵੇਂ ਪਾਸਿਆਂ ਦੀ ਮੈਂ ਗੱਲ ਕਰ ਰਿਹਾ, ਕਿਸੇ ਇੱਕ ਸ਼ਖਸ ਦੀ ਗੱਲ ਨਹੀਂ ਕਰ ਰਿਹਾ। ਤੇ ਉਹ ਫਿਰ ਬੰਦਾ ਨਾ ਫੋਰ ਗ੍ਰਾਂਟਡ ਲੈ ਲੈਂਦਾ ਵੀ ਇਹਦਾ ਮੇਰੇ ਬਿਨਾਂ ਸਰਨਾ ਨਹੀਂ, ਚਾਹੇ ਜੋ ਮਰਜ਼ੀ ਹੋ ਜਾਵੇ। ਇਦਾਂ ਦਾ ਇੱਕ ਵਾਕਿਆ ਰਾਜਸਥਾਨ ਦੇ ਸ਼ਹਿਰ ਅਜਮੇਰ ਤੋਂ ਸਾਹਮਣੇ ਆਇਆ, ਜਿੱਥੇ ਜੈਪੁਰ ਦਾ ਇੱਕ ਪਰਿਵਾਰ ਜਿਹੜਾ ਬੜੇ ਧੂਮ-ਧਾਮ ਦੇ ਨਾਲ 7 ਜੁਲਾਈ ਨੂੰ ਆਪਣੀ ਬੇਟੀ ਸ਼ਾਲਿਨੀ ਦਾ ਵਿਆਹ ਕਰਦੇ ਆ। ਸ਼ਾਲਿਨੀ ਬਾਰੇ ਮੈਂ ਦੱਸ ਦਿਆਂ ਕਿ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਟੀਚਰ ਸੀਗੀ, ਲਗਭਗ 50-60 ਹਜ਼ਾਰ ਰੁਪਈਆ ਇਹਦੀ ਸੈਲਰੀ ਦੱਸੀ ਜਾਂਦੀ ਆ, ਪੜ੍ਹੀ ਲਿਖੀ ਕੁੜੀ ਸੀਗੀ ਤੇ 3 ਕੁ ਮਹੀਨੇ ਪਹਿਲਾਂ ਹੀ ਇਹਦਾ ਰਿਸ਼ਤਾ ਜਿਹੜਾ ਉਹ ਅਜਮੇਰ ਦੇ ਰਹਿਣ ਵਾਲੇ ਰੌਣਕ ਬਾਂਸਲ ਦੇ ਨਾਲ ਹੋਇਆ ਸੀਗਾ। ਰੌਣਕ ਬਾਂਸਲ ਜਿਹੜਾ ਇਹ ਵੀ ਕਿਤੇ ਪ੍ਰਾਈਵੇਟ ਜੌਬ ਕਰਦਾ ਸੀਗਾ, ਪਰ ਇਹਨੂੰ ਸ਼ਰਾਬ ਪੀਣ ਦੀ ਆਦਤ ਸੀ। ਹੁਣ ਜਦੋਂ ਰਿਸ਼ਤੇ ਹੁੰਦੇ ਆ ਤਾਂ ਉਦੋਂ ਇੱਕ ਗੱਲ ਬੜੀ ਕਾਮਨ ਆ ਇੰਡੀਆ ਦੇ ਵਿੱਚ ਵੀ ਜੇ ਕਿਸੇ ਨੂੰ ਪੁੱਛ ਲਓ ਵੀ ਮੁੰਡਾ ਕੁਝ ਸ਼ਰਾਬ ਵਗੈਰਾ ਪੀਂਦਾ ਤਾਂ ਕਹਿ ਦੇਣਗੇ ਜੀ ਇਹ ਕਦੀ ਕਦਾਰ ਪੈਗ ਪੁਗ ਲਾ ਲੈਂਦਾ। ਹੁਣ ਜਦੋਂ ਸ਼ਾਲਿਨੀ ਸ਼ਰਮਾ ਦਾ ਰੌਣਕ ਦੇ ਨਾਲ ਰਿਸ਼ਤਾ ਹੋਇਆ ਤਾਂ ਇਦਾਂ ਦੇ ਹੀ ਸਵਾਲ ਜਵਾਬ ਇਹਨਾਂ ਦੇ ਜਦੋਂ ਦੇਖਾ ਦਿਖਾਈ ਦਾ ਮੌਕਾ ਸੀਗਾ ਹੋਏ ਵੀ ਰੌਣਕ ਜਿਹੜਾ ਵਾ ਇਹ ਕਦੀ-ਕਦੀ ਜਿਹੜਾ ਉਹ ਸ਼ਰਾਬ ਪੀ ਲੈਂਦਾ। 3 ਮਹੀਨਿਆਂ ਦੇ ਰਿਸ਼ਤੇ ਤੋਂ ਬਾਅਦ 7 ਜੁਲਾਈ ਨੂੰ ਇਹਨਾਂ ਦਾ ਵਿਆਹ ਹੋ ਗਿਆ ਤੇ 8 ਜੁਲਾਈ ਨੂੰ, ਯਾਨੀ ਕਿ ਬਿਲਕੁਲ ਅਗਲੇ ਦਿਨ ਸਵੇਰੇ 7 ਵਜੇ ਖਬਰ ਇਹ ਮਿਲਦੀ ਹੈ ਕਿ ਸ਼ਾਲਿਨੀ ਸ਼ਰਮਾ ਜਿਹੜੀ ਹੈ ਇਹ ਛੱਤ ਤੋਂ ਡਿੱਗ ਪਈ ਹੈ ਤੇ ਇਹਦੀ ਮੌਤ ਹੋ ਗਈ ਹੈ। ਛੱਤ ਵੀ ਕਿਹੜੀ? 7ਵੀਂ ਮੰਜ਼ਿਲ। ਹੁਣ ਵਿਆਹ ਤੋਂ ਅਗਲੇ ਦਿਨ ਹੀ ਸ਼ਾਲਿਨੀ ਸ਼ਰਮਾ ਛੱਤ ਦੀ 7ਵੀਂ ਮੰਜ਼ਿਲ ਤੇ ਕੀ ਕਰਨ ਚਲੀ ਗਈ? ਉਸ ਬਿਲਡਿੰਗ ਦੀ 7ਵੀਂ ਮੰਜ਼ਿਲ ਤੇ ਇਹ ਕਰਨ ਕੀ ਗਈ? ਇਹ ਤਾਂ ਪਹਿਲੇ ਦਿਨ ਉਸ ਘਰ ਦੇ ਵਿੱਚ ਆਈ ਹੈ ਜਿਸ ਬਿਲਡਿੰਗ 'ਚ, ਜਿਸ ਫਲੈਟ ਦੇ ਵਿੱਚ ਰੌਣਕ ਦਾ ਪਰਿਵਾਰ ਰਹਿੰਦਾ ਸੀਗਾ। ਤਾਂ ਪਤਾ ਇਹ ਲੱਗਦਾ ਹੈ ਵੀ ਜਿਹੜਾ ਰੌਣਕ ਸੀਗਾ ਇਹਨੂੰ ਸ਼ਰਾਬ ਪੀਣ ਦੀ ਦਰਅਸਲ ਆਦਤ ਸੀਗੀ, ਇਹ ਕਦੀ ਕਦਾਰ ਨਹੀਂ ਸੀ ਪੀਂਦਾ। ਇਹ ਕਹਿ ਸਕਦੇ ਹਾਂ ਵੀ ਕਦੀ ਕਦਾਰ ਇਹਦਾ ਨਾਗਾ ਜਿਹੜਾ ਉਹ ਪੈ ਜਾਂਦਾ ਹੋਵੇ। ਹੁਣ ਜਦੋਂ ਇਹਦਾ ਵਿਆਹ ਸਮਾਗਮ ਚੱਲ ਰਿਹਾ ਸੀਗਾ 7 ਜੁਲਾਈ ਵਾਲੇ ਦਿਨ, ਤਾਂ ਉਸ ਵਕਤ ਵੀ ਇਹ ਸ਼ਰਾਬ ਦੇ ਨਸ਼ੇ 'ਚ ਸੀਗਾ ਤੇ ਇਹ ਮੰਗ ਕਰ ਰਿਹਾ ਸੀਗਾ ਵੀ ਤੁਸੀਂ ਜਿਹੜਾ ਇਹ ਵਿਆਹ ਦਾ ਸਮਾਗਮ ਰਚਾਇਆ ਇਹ ਕੋਈ ਬਹੁਤ ਵਧੀਆ ਨਹੀਂ ਹੈਗਾ। ਮੇਰੇ ਜਿਹੜੇ ਦੋਸਤ, ਮੇਰੇ ਜਿਹੜੇ ਰਿਸ਼ਤੇਦਾਰ ਇਸ ਵਿਆਹ ਸਮਾਗਮ 'ਚ ਆਏ ਆ, ਉਹਨਾਂ ਦਾ ਸਟੈਂਡਰਡ, ਉਹਨਾਂ ਦਾ ਲੈਵਲ ਇਸ ਵਿਆਹ ਸਮਾਗਮ ਦੇ ਸਟੈਂਡਰਡ ਤੋਂ ਕਾਫੀ ਉੱਚਾ, ਤੁਹਾਨੂੰ ਹੋਰ ਜ਼ਿਆਦਾ ਜ਼ੋਰ ਲਾਉਣਾ ਚਾਹੀਦਾ ਸੀਗਾ, ਤੁਹਾਨੂੰ ਹੋਰ ਜ਼ਿਆਦਾ ਜਿਹੜਾ ਉਹ ਪੈਸੇ ਖਰਚਣੇ ਚਾਹੀਦੇ ਸੀਗੇ।
ਖੈਰ, ਸ਼ਾਲਿਨੀ ਸ਼ਰਮਾ ਜੇ ਚਾਹੁੰਦੀ, ਬਹੁਤ ਵਾਰੀ ਕੇਸਿਸ 'ਚ ਹੁੰਦਾ ਵੀ ਆ ਵੀ ਬਰਾਤ ਵਾਪਸ ਮੁੜ ਜਾਂਦੀ ਆ, ਪਰ ਸ਼ਾਲਿਨੀ ਨੇ ਇਦਾਂ ਸੋਚਿਆ ਨਹੀਂ। ਉਹਨੂੰ ਲੱਗਾ ਕਿ ਮੇਰੇ ਪਿਤਾ ਨੇ ਬੜੇ ਔਖੇ ਸੌਖੇ ਹੋ ਕੇ ਇਹ ਸਾਰਾ ਵਿਆਹ ਦਾ ਸਮਾਗਮ ਰਚਾਇਆ, ਠੀਕ ਹੈ, ਚਲੋ ਇਹ ਸ਼ਰਾਬ ਹੀ ਪੀਂਦਾ, ਹੌਲੀ ਹੌਲੀ ਹਟ ਜਾਏਗਾ। ਬਸ ਇੱਥੇ ਹੀ ਸ਼ਾਲਿਨੀ ਸ਼ਰਮਾ ਜਿਹੜੀ ਹੈ ਉਹ ਗਲਤੀ ਕਰ ਗਈ। 7 ਜੁਲਾਈ ਨੂੰ ਵਿਆਹ ਤੋਂ ਬਾਅਦ ਜਦੋਂ ਇਹ ਘਰ ਜਾਂਦੇ ਆ ਤੇ 8 ਜੁਲਾਈ ਨੂੰ ਖਬਰ ਆ ਜਾਂਦੀ ਹੈ ਕਿ ਸ਼ਾਲਿਨੀ ਸ਼ਰਮਾ ਜਿਹੜੀ ਹੈ ਇਹ 7ਵੀਂ ਮੰਜ਼ਿਲ ਤੋਂ ਡਿੱਗੀ ਹੈ ਤੇ ਇਹਦੀ ਮੌਤ ਹੋ ਗਈ ਹੈ। ਫਿਰ ਇਹਦੀ ਨਿੱਕੀ ਭੈਣ ਜਿਹੜੀ ਹੈ ਉਹ ਸਾਰੇ ਭੇਦ ਖੋਲ੍ਹਦੀ ਹੈ। ਉਹ ਕਹਿੰਦੀ ਵੀ ਮੈਂ ਆਪਣੀ ਭੈਣ ਨੂੰ ਬਹੁਤ ਵਾਰੀ ਕਿਹਾ ਸੀਗਾ ਵੀ ਜੇ ਉਹ ਬੰਦਾ ਬਾਰ-ਬਾਰ ਸ਼ਰਾਬ ਪੀਂਦਾ, ਤੈਨੂੰ ਸ਼ਰਾਬ ਪੀ ਕੇ ਫੋਨ ਕਰਦਾ ਤੇ ਉਹ ਹਮੇਸ਼ਾ ਨਸ਼ੇ ਦੇ ਵਿੱਚ ਰਹਿੰਦਾ, ਤੇ ਇਹ ਰਿਸ਼ਤਾ ਆਪਾਂ ਨੂੰ ਤੋੜ ਦੇਣਾ ਚਾਹੀਦਾ। ਇਹ ਕੋਈ ਲਵ ਮੈਰਿਜ ਤੇ ਹੈ ਨਹੀਂ, ਵਿੱਚ ਵਿਚੋਲੇ ਪਏ ਹੋਏ ਆ, ਉਹਨਾਂ ਨੂੰ ਸਾਰੀ ਗੱਲਬਾਤ ਆਪਾਂ ਦੱਸ ਦਿੰਨੇ ਆ ਵੀ ਰੌਣਕ ਜਿਹੜਾ ਵਾ ਇਹ ਸ਼ਰਾਬ ਦਾ ਆਦੀ ਆ, ਸਾਡੀ ਇਹਦੇ ਨਾਲ ਨਹੀਂ ਨਿਭ ਸਕਦੀ। ਪਰ ਕਹਿੰਦੀ ਮੇਰੀ ਭੈਣ ਮੈਨੂੰ ਇਹ ਗੱਲ ਕਹਿਣ ਲੱਗੀ ਵੀ ਮਾਤਾ ਪਿਤਾ ਦੇ ਮਨ ਦੇ ਉੱਤੇ ਕੀ ਬੀਤੇਗੀ, ਸ਼ਰਾਬ ਹੀ ਪੀਂਦਾ, ਕੋਈ ਨਹੀਂ ਹਟ ਜਾਏਗਾ, ਦੁਨੀਆ ਤੇ ਬਹੁਤ ਲੋਕ ਆ ਜਿਹੜੇ ਸ਼ਰਾਬ ਪੀਂਦੇ ਹੁੰਦੇ ਆ, ਜਦੋਂ ਉਹਨਾਂ ਦਾ ਵਿਆਹ ਹੋ ਜਾਂਦਾ ਤੇ ਹਟ ਜਾਂਦੇ ਆ। ਹੁਣ ਪਰਿਵਾਰ ਦਾ ਇਹ ਇਲਜ਼ਾਮ ਹੈ ਕਿ ਰੌਣਕ ਜਿਹੜਾ ਇਹ ਗੱਲ ਕਰ ਰਿਹਾ ਸੀਗਾ ਵੀ ਤੁਸੀਂ ਵਿਆਹ ਸਮਾਗਮ ਕੋਈ ਬਹੁਤ ਵਧੀਆ ਨਹੀਂ ਕੀਤਾ, ਜ਼ਿਆਦਾ ਖਰਚਾ ਨਹੀਂ ਕੀਤਾ, ਮੇਰੇ ਰਿਸ਼ਤੇਦਾਰ ਜਿਹੜੇ ਆ ਉਹ ਮੇਰੇ ਨਾਲ ਨਾਰਾਜ਼ ਆ ਵੀ ਆਹ ਕਿਹੋ ਜਿਹੇ ਵਿਆਹ ਤੇ ਲੈ ਆਇਆ, ਤੇ ਪਰਿਵਾਰ ਇਹ ਕਹਿ ਰਿਹਾ ਵੀ ਇਹਨਾਂ ਨੇ ਸ਼ਾਲਿਨੀ ਨੂੰ ਧੱਕਾ ਦਿੱਤਾ। ਇੱਕ CCTV footage ਵੀ ਸਾਹਮਣੇ ਆਈ ਹੈ ਜਿਹੜੀ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ। ਉਹਦਾ ਕਾਰਨ ਇਹ ਆ ਵੀ ਇਸ ਫੁਟੇਜ ਦੇ ਵਿੱਚ ਸ਼ਾਲਿਨੀ ਜਿਹੜੀ ਹੈ ਇਹ ਛੱਤ ਤੋਂ ਡਿੱਗਦੀ ਦਿਖਾਈ ਦੇ ਰਹੀ ਹੈ। ਹੁਣ ਇਹ ਸ਼ਾਲਿਨੀ ਆਪ ਡਿੱਗੀ ਆ, ਇਹਨੂੰ ਕਿਸੇ ਨੇ ਧੱਕਾ ਦਿੱਤਾ, ਇਹਦੇ ਬਾਰੇ ਹਾਲੇ ਤੱਕ ਕੋਈ ਖਬਰ ਪੁਖਤਾ ਜਿਹੜੀ ਆ ਉਹ ਸਾਹਮਣੇ ਨਹੀਂ ਆਈ, ਪਰ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਆ। ਪਰ ਸਵਾਲ ਇੱਥੇ ਇਹੀ ਹੈ ਬਈ ਕਿਸੇ ਵੇਲੇ ਆਊਟਸਪੋਕਨ ਹੋਣਾ, ਆਪਣਾ ਵਿਚਾਰ ਰੱਖ ਦੇਣਾ ਚਾਹੀਦਾ, ਖੁੱਲ੍ਹ ਕੇ ਆਪਣੇ ਦਿਲ ਦੀ ਗੱਲ ਕਰ ਲੈਣੀ ਚਾਹੀਦੀ ਆ ਤਾਂ ਜੋ ਅਜਿਹੀ ਨੌਬਤ ਭਵਿੱਖ ਦੇ ਵਿੱਚ ਨਾ ਆਵੇ। ਜੇਕਰ ਇਸ ਪੂਰੇ ਮਾਮਲੇ ਨੂੰ ਸ਼ਾਲਿਨੀ ਨੇ ਪੂਰੀ ਸੰਜੀਦਗੀ ਦੇ ਨਾਲ ਲਿਆ ਹੁੰਦਾ, ਆਪਣੇ ਮਾਤਾ-ਪਿਤਾ ਦੇ ਨਾਲ ਉਹਨੇ ਗੱਲ ਕੀਤੀ ਹੁੰਦੀ ਵੀ ਜਿਹਦੇ ਨਾਲ ਤੁਸੀਂ ਮੇਰਾ ਰਿਸ਼ਤਾ ਕੀਤਾ, ਇਹ ਤਾਂ ਜਦੋਂ ਮੈਨੂੰ ਫੋਨ ਕਰਦਾ ਇਹ ਤਾਂ ਸ਼ਰਾਬ ਦੇ ਨਸ਼ੇ 'ਚ ਹੁੰਦਾ, ਤਾਂ ਹੋ ਸਕਦਾ ਇਹ ਸਾਰਾ ਘਟਨਾਕ੍ਰਮ ਨਾ ਵਾਪਰਦਾ। ਹੋਣਾ ਕੀ ਸੀ, ਜ਼ਿਆਦਾ ਤੋਂ ਜ਼ਿਆਦਾ ਰਿਸ਼ਤੇਦਾਰੀ ਦੇ ਵਿੱਚ, ਪਰਿਵਾਰ ਦੇ ਵਿੱਚ ਇਹੋ ਗੱਲ ਹੋਣੀ ਸੀਗੀ ਕਿ ਸ਼ਾਲਿਨੀ ਦਾ ਰਿਸ਼ਤਾ ਟੁੱਟ ਗਿਆ। ਇਹ ਤੋਂ ਜ਼ਿਆਦਾ ਕਿਸੇ ਨੇ ਕੋਈ ਡਾਂਗ ਤਾਂ ਕਿਸੇ ਨੂੰ ਮਾਰ ਨਹੀਂ ਸੀ ਦੇਣੀ। ਰਿਸ਼ਤੇ ਅੱਜ ਕੱਲ੍ਹ ਆਮ ਜਿਹੜੇ ਆ ਉਹ ਡਿਵੋਰਸ ਵੀ ਤੇ ਹੋ ਹੀ ਜਾਂਦੇ ਆ। ਇਹ ਹਾਦਸਾ ਵੀ ਤਾਂ ਐਡਾ ਵੱਡਾ ਵਾਪਰ ਹੀ ਗਿਆ, ਇਹ ਹਾਦਸਾ ਰੁਕ ਸਕਦਾ ਸੀਗਾ, ਜ਼ਿਆਦਾ ਤੋਂ ਜ਼ਿਆਦਾ ਇਹ ਰਿਸ਼ਤਾ ਟੁੱਟ ਜਾਣਾ ਸੀ, ਇਹ ਤੋਂ ਇਲਾਵਾ ਕੁਝ ਵੀ ਨਹੀਂ ਸੀ ਹੋਣਾ। ਪਰ ਕਿਉਂਕਿ ਸ਼ਾਲਿਨੀ ਦੀ ਜੋ ਭੈਣ ਦੱਸਦੀ ਹੈ, ਛੋਟੀ ਭੈਣ ਉਹਦੀ ਦੱਸਦੀ ਹੈ ਵੀ ਸ਼ਾਲਿਨੀ ਕਹਿੰਦੀ ਸੀਗੀ ਕੋਈ ਗੱਲ ਨਹੀਂ ਵੀ ਰਿਸ਼ਤੇਦਾਰੀ ਦੇ ਵਿੱਚ ਪਿਤਾ ਜੀ ਦੀ ਬਦਨਾਮੀ ਹੋਏਗੀ ਵੀ ਰਿਸ਼ਤਾ ਟੁੱਟ ਗਿਆ, ਕਿਉਂ ਟੁੱਟ ਗਿਆ, ਕੀ ਕਾਰਨ ਹੋਏ, ਕਿਉਂਕਿ ਮੁੰਡਿਆਂ ਨੂੰ ਕੋਈ ਬਹੁਤੇ ਸਵਾਲ ਸਾਡੇ ਸਮਾਜ ਦੇ ਵਿੱਚ ਕੀਤੇ ਨਹੀਂ ਜਾਂਦੇ ਹੈਗੇ। ਲੜਕੀਆਂ ਦੇ ਬਾਰੇ ਹੀ ਜ਼ਿਆਦਾ, ਜੇ ਕਿਸੇ ਦਾ ਰਿਸ਼ਤਾ ਟੁੱਟ ਜਾਂਦਾ ਤਾਂ ਲੜਕੀਆਂ ਵਾਲੀ, ਲੜਕੀ ਪਰਿਵਾਰ ਵਾਲੀ ਸਾਰੀ ਗੱਲ ਆ ਜਾਂਦੀ ਆ, ਲੜਕੇ ਪਰਿਵਾਰ ਵੱਲ ਉਂਗਲ ਜਿਹੜੀ ਆ ਉਹ ਬਹੁਤ ਘੱਟ ਉਠਾਈ ਜਾਂਦੀ ਆ। ਕਈ ਵਾਰੀ ਦੇਖਿਆ ਯੂਪੀ ਹਰਿਆਣਾ ਦੇ ਵਿੱਚ ਜਦੋਂ ਬਰਾਤਾਂ ਬਰੰਗ ਮੁੜਦੀਆਂ ਨੇ ਤਾਂ ਲੜਕੇ ਵਾਲੇ ਇਹੀ ਕਹਿ ਦਿੰਦੇ ਆ ਜੀ ਵੀ ਸਾਡੇ ਉੱਤੇ ਇਹਨਾਂ ਨੇ ਨਸ਼ੇ ਦਾ ਇਲਜ਼ਾਮ ਲਗਾਇਆ। ਹੋ ਸਕਦਾ ਉਹ ਸਾਰੀਆਂ ਗੱਲਾਂ ਸੱਚ ਵੀ ਹੋਣ। ਇਹ ਕਹਿ ਦਿੰਦੇ ਆ ਜੀ, ਸਾਨੂੰ ਕਹਿ ਰਹੇ ਆ ਜੀ ਅਸੀਂ ਦਾਜ ਮੰਗ ਰਹੇ ਆ, ਅਸੀਂ ਤਾਂ 1 ਰੁਪਈਆ ਲੈਣਾ ਸੀ। ਹੋ ਸਕਦਾ ਉਹਨਾਂ ਕੇਸਿਸ ਦੇ ਵਿੱਚ ਉਹ ਗੱਲਾਂ ਸੱਚ ਵੀ ਹੋਣ, ਪਰ ਆਹ ਜਿਹੜਾ ਇੱਕ ਮੰਦਭਾਗਾ ਘਟਨਾਕ੍ਰਮ ਸਾਹਮਣੇ ਆਇਆ ਰਾਜਸਥਾਨ ਤੋਂ, ਇਹ ਵਾਕਿਆ ਹੀ ਬਹੁਤ ਮੰਦਭਾਗਾ ਹੈ ਕਿ ਇੱਕ ਲੜਕੀ ਬਿਲਕੁਲ 7 ਜੁਲਾਈ ਨੂੰ ਉਹਦਾ ਵਿਆਹ ਹੁੰਦਾ, ਤੁਸੀਂ ਤਸੱਵਰ ਕਰੋ, ਤੁਸੀਂ ਅੰਦਾਜ਼ਾ ਲਗਾਓ ਵੀ ਅਜੇ ਉਹਦੇ ਘਰ ਜਿਹੜਾ ਉਹ ਰਿਸ਼ਤੇਦਾਰ ਉਹਦੇ ਘਰ ਹੀ ਹੋਣਗੇ, ਜਿਹੜੇ ਉਹਦੇ ਮਾਮੇ, ਚਾਚੇ, ਤਾਏ, ਭੂਆ ਆਏ ਹੋਣਗੇ ਵਿਆਹ ਸਮਾਗਮ 'ਚ ਹਿੱਸਾ ਲੈਣ ਵਾਸਤੇ, ਉਹ ਅਜੇ ਅਜਮੇਰ ਦੇ ਉਸ ਗੈਸਟ ਹਾਊਸ 'ਚ ਹੀ ਹੋਣਗੇ ਜਿਹੜਾ ਇਹਨਾਂ ਨੇ ਬੁੱਕ ਕਰਾਇਆ ਸੀਗਾ, ਤੇ 8 ਤਰੀਕ ਨੂੰ ਉਹਨਾਂ ਨੂੰ ਫੋਨ ਆ ਜਾਂਦਾ ਵੀ ਤੁਹਾਡੀ ਬੇਟੀ ਜਿਹੜੀ ਆ ਉਹ ਇਸ ਦੁਨੀਆ ਤੇ ਨਹੀਂ ਰਹੀ।
ठीक है ना, मेरे को तो ये लड़का सही नहीं लग रहा, ये बहुत गुस्सा करता है, बदतमीजी से बोलता है ये, और इसने ना झूठ झूठ बोला है, और दारू भी पीता है, ये गुटखा भी खाता है। इसने मुझे कहा था कि मैं गुटखा नहीं खाता हूँ, लेकिन ये गुटखा खाता है और दारू भी नहीं पीता, ये दारू भी पीता है।
इससे पहले आपकी बहन को पता नहीं चला ये सारी चीज़ें?
नहीं, उसको नहीं पता थी। उसने कहा था मैं कभी कभी पार्टी में जाता हूँ तभी ड्रिंक करता हूँ, गुटखा तो मैंने कब का छोड़ दिया, मैं गुटखा नहीं खाता। और उसको पता था मेरी बहन को गुस्सा आता है, तो नहीं मैं संभाल लूँगा। और उसका बदतमीजी, कल वो फेरों पे लड़ लिया मेरी बहन से, फेरे लेते टाइम लड़ लिया, दारू पी रखा था तो फेरे पे लड़ लिया मेरी बहन।
कल शराब पी रखी थी फिर?
हाँ, तो मेरी बहन से लड़ लिया। और मेरी बहन इतनी स्ट्रॉन्ग थी, हमारी शादी उसने करी है, हम तीनों भाई बहनों को पाला है, मेरे माँ बाप को पाला है उसने, इतनी स्ट्रॉन्ग थी मेरी। ये स्टेप तो वो कभी कर भी नहीं सकती, कभी भी नहीं।
आपका नाम?
अच्छा दीदी, ये बताएं सोनाली जी, आपको ये लग रहा है कि कोई उनके साथ वारदात ही हुई है?
सोनाली। हाँ, वारदात ही हुई है और उन्होंने ही करी है, उन्होंने ही करी है ये।
तो ये चीज आप रिटन में पुलिस को देने वाले हो अभी?
हाँ, दे देंगे, दे देंगे। उन्होंने ही करी और वो आए भी नहीं यहाँ पे। अगर इतना ही होता तो यहाँ आते ना, ना फोन किया ना बात करी उन्होंने।
ठीक है दीदी, जब आपसे लास्ट टाइम बात हुई थी, क्या गुस्से में थी?
नहीं, गुस्से में बिल्कुल नहीं थी, वो एकदम नॉर्मल थी। वो बोल रही थी कि बस उसने मुझे बोला कि मिन्नी ये लड़का बहुत झूठा है, इसने बहुत झूठ बोले हैं, ये बोलता था गुटखा नहीं खाता, ये दारू नहीं पीता, ये दारू भी पीता, ये गुटखा भी खाता और चिल्लाता भी मुझ पर, बहुत बदतमीजी से बोलता है मुझसे।
तो इतनी सी विदाई के बाद से इतनी
इतनी सी में इतनी बात हो गई, हमें ये लगा, बोली मैंने तो सोचा नहीं था ये ऐसा निकलेगा, फोन पे तो ऐसा सामने तो गंवारों की जैसे बोलता है।
पिछले 3 महीने से जब 3 महीने से आपका दीदी के साथ जो रिश्ता चल रहा था, ये मिलने भी आया, बर्थडे सेलिब्रेट भी हुआ, तब आप लोगों को नहीं लगा कि
इतना आया भी नहीं। और उसमें क्या है ना, जैसे थोड़ी देर तो ठीक रहता है ना, फिर लड़ लेता, फिर सॉरी बोल देता, गलती हो गई, फिर लड़ लेता, फिर सॉरी बोल देता। तो वो सोचते चलो ठीक है कोई बात नहीं, सॉरी बोल रहा है, कोई बात नहीं, कोई बात नहीं। पर कल फेरों पे लड़ लिया, इतना नहीं, इतने पब्लिक के सामने।
फेरों पे किस बात को लड़ाई हुई?
फेरों पे बस ये जूते छुपाई ना, हम जूते छुपाए थे तो हंसी मजाक चल रहे थे, तो उनके यहाँ से तुम्हें ये रस्में नहीं पता क्या, तुम्हें वो रस्में नहीं पता क्या। अरे रस्में करवाने से हमें पहले बताते ना कि हमारी ये रस्में होती है। जब परिवार ही अलग है, एक शर्मा परिवार है, एक बंसल परिवार है, परिवार अलग है, तो रस्में बतानी चाहिए थी ना कि हमारी ये रस्में होती है। सारी की सारी बहन चढ़ गई हमारे ऊपर, तुम्हारे ये भी नहीं होता, तुम्हारे वो भी नहीं होता, और उनको ये नहीं दिखा मेरी बहन वहाँ बैठी है।
और वो जो दूल्हा है वो अपनी बहनों का साइड दे रहा है, तुम ये करो, तुमने ये क्यों नहीं किया, इनको खाना खिलाओ अपने हाथों से।
हमें तो इतना गुस्सा था, जूता है हमने कुत्ता हमें लेने नहीं, आप रख लो।
जूते छुपाए में इनसे पैसे नहीं दिए गए,
हाँ, मतलब इस तरीके से बिहेवियर किया गया था सर, तो कोई इंसल्टिंग बिहेवियर था हमारे साथ में कल।
बहुत हमारी इंसल्ट करी गई है कल।
अच्छा, सोनाली जी बताएं, दीदी का क्या, यानी कि क्या पढ़ाई लिखाई करी है, क्या करती थी वो?
उसने एमकॉम किया है, वो टीचर थी पिछले 5 साल से 8 साल से, 50,000 रुपये महीना कमाती थी। उसने हमारी शादियां भी करी और हमारे मम्मी पापा को सपोर्ट भी किया, पूरा परिवार चलाया। और हमारे तक की शादी हो जाएगी तब हमारे भाई के हम आगे पढ़ाई भी करवाएंगे मिलकर।
आपको ये लगता है कि वो सुसाइड जैसा कदम नहीं?
कभी नहीं, सब वो कभी दिमाग में नहीं ला सकती, क्योंकि वो हमेशा बोलती थी, हमें बोलती थी हमेशा स्ट्रांग रहना, इंडिपेंडेंट रहना।
ठीक है, आपका नाम सोनाली है, आपका क्या नाम है?
हाँ।
ट्विंकल।
ट्विंकल। दोनों आप बहन हो उनकी, छोटी बड़ी?
हाँ,
बड़ी।
कितने भाई बहन?
हम 4 भाई बहन हैं, 3 बहन एक भाई, और वो हमारी सबसे बड़ी बहन।
चार।
एक लास्ट सवाल, क्या आप कार्रवाई चाहते हैं इस मामले में?
हम तो चाहते हैं कार्रवाई।
शिकायत देंगे आप लोग?
हाँ।
हाँ।
है ये पूरा मामला और किसने ये सुसाइड किया?
कोमल शर्मा नाम की महिला थी जिसकी रौनक बंसल से शादी हुई थी। कल ही शादी हुई थी अजमेर में, सिटी प्राइड यहाँ गार्डन में। उसमें आज उस कोमल शर्मा की गोकुल धाम जो सोसाइटी है बीके कौल नगर में, इसकी ऊपर से गिरने से मृत्यु हो गई, जिसकी बॉडी मोर्चरी में रखाई गई। अभी इसके परिजन आएंगे जब इसके विस्तृत हालात मालूमात चलेंगे और अभी हम यहाँ मौके पे देख रहे हैं, बाकी जांच जारी है। अभी इसमें अरेंज बता रहे हैं, बाकी इनके परिजन जब आएंगे जब भी स्थिति स्पष्ट होगी।
सर, कहाँ की रहने वाली थी?
ये जयपुर निवासी है।
Subscribe to One India channel and never miss an update.